ਸਤਿ ਸ਼੍ਰੀ ਅਕਾਲ ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਪੱਕੇ ਡੇਰੇ ਲਾਏ ਹੋਏ ਨੇ ਲੁਧਿਆਣਾ ਪੱਛਮੀ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ। ਕੀ ਗੱਲ, ਉਹਨਾਂ ਨੇ ਜੋ ਆਪਣਾ ਉਮੀਦਵਾਰ ਖੜਾ ਕੀਤਾ ਹੈ ਮਨੀਸ਼ ਅਰੋੜਾ, ਉਹਦੇ ਤੇ ਉਹਨਾਂ ਨੂੰ ਕੋਈ ਡਾਊਟ ਹੈ ਜਾਂ ਉਹਨਾਂ ਨੂੰ ਲੱਗਦਾ ਕਿ ਲੋਕ ਲੋਕ ਉਹਨਾਂ ਨੂੰ ਨਕਾਰ ਨਾ ਦੇਣ? ਜਿੱਥੇ ਕਿ ਗੁਰਪ੍ਰੀਤ ਗੋਗੀ ਦੀ ਮੌਤ ਹੋਈ ਸੀ ਤੇ ਗੁਰਪ੍ਰੀਤ ਗੋਗੀ ਦੇ ਜ਼ਿਆਦਾ ਚੰਗੇ ਸਬੰਧ ਨਹੀਂ ਸੀਗੇ ਆਮ ਆਦਮੀ ਪਾਰਟੀ ਨਾਲ, ਜਾਂ ਕਹਿ ਲਈਏ ਆਪਾਂ ਜੋ ਉਹਨਾਂ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਜਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਗੁਰਪ੍ਰੀਤ ਗੋਗੀ ਨੇ ਇਹ ਗੱਲ ਕਹੀ ਸੀ, ਇਹ ਸੱਚ ਬੋਲਿਆ ਸੀ ਕਿ ਜੋ ਉਹਨਾਂ ਨੇ ਪੰਜਾਬ ਲਈ, ਜੋ ਉਹਨਾਂ ਨੇ ਪੰਜਾਬ ਵਾਸਤੇ ਇੱਕ ਮੁੱਖ ਮੰਤਰੀ ਦੇ ਰੂਪ ਵਿੱਚ ਭਗਵੰਤ ਸਿੰਘ ਮਾਨ ਨੂੰ ਖੜਾ ਕੀਤਾ ਸੀ, ਉਹ ਮਤਲਬ ਉਹਨਾਂ ਨੇ ਉਹ ਜਿਹੜਾ ਆਪਣੇ ਵਿਚਾਰ ਪੱਥਰ ਮਾਰ-ਮਾਰ ਕੇ ਤੋੜ ਦਿੱਤੇ ਕਿ ਇਹ ਉਹਨਾਂ ਨੇ ਇਹ ਸੱਚ ਬੋਲਣ ਕਰਕੇ ਉਹਨਾਂ ਦੀ ਉਸ ਤੋਂ ਬਾਅਦ ਮੌਤ ਹੋ ਗਈ ਤੇ ਹਜੇ ਤੱਕ ਇਹ ਵੀ ਇੱਕ ਸਸਪੈਂਸ ਬਣਿਆ ਹੋਇਆ ਹੈ। ਤੇ ਕਈਆਂ ਨੂੰ ਲੱਗਦਾ ਸੀ ਕਿ ਸ਼ਾਇਦ ਗੁਰਪ੍ਰੀਤ ਗੋਗੀ ਦੇ ਜੋ ਧਰਮ ਪਤਨੀ ਨੇ ਉਹਨਾਂ ਨੂੰ ਤਰਸ ਦੇ ਆਧਾਰ ਤੇ ਉੱਥੋਂ ਚੋਣਾਂ ਵਿੱਚ ਖਿਲਾਰਿਆ ਜਾਵੇਗਾ। ਜੇ ਗੱਲ ਕਰ ਲਈਏ ਆਮ ਆਦਮੀ ਪਾਰਟੀ, Congress ਦੇ ਭਾਰਤ ਭੂਸ਼ਣ ਤੇ ਜੋ ਸ਼੍ਰੋਮਣੀ Akali Dal ਦੇ ਜਿਹੜੇ ਨੇ ਪਰ ਉਪਕਾਰ ਸਿੰਘ, ਉਹ ਆਪਣਾ ਆਪਣਾ ਜੋ ਇਹ ਜਿਮਨੀ ਚੋਣਾਂ ਵਾਸਤੇ ਆਪਣੇ ਹਲਕੇ ਦੇ ਵਿੱਚ ਜ਼ੋਰ ਦਿਖਾ ਰਹੇ ਨੇ। ਗੱਲ ਕਰਦੇ ਹਾਂ ਜੀ ਕਿ ਹਜੇ ਤੱਕ ਭਾਰਤੀ ਜਨਤਾ ਪਾਰਟੀ ਨੇ ਕੋਈ ਵੀ ਆਪਣਾ ਉਮੀਦਵਾਰ ਉੱਥੇ ਖੜਾ ਨਹੀਂ ਕੀਤਾ ਹੈ। ਭਾਰਤੀ ਜਨਤਾ ਪਾਰਟੀ ਨੇ ਹਜੇ ਆਪਣਾ ਉਮੀਦਵਾਰ ਨਹੀਂ ਦਿੱਤਾ ਹੈ, ਲੇਕਿਨ ਜੇ ਉਹ ਭਾਰਤੀ ਜਨਤਾ ਪਾਰਟੀ ਆਪਣਾ ਉਮੀਦਵਾਰ ਦਿੰਦੀ ਹੈ ਤਾਂ ਰਵਨੀਤ ਬਿੱਟੂ ਦੇ ਮੂੰਹ ਨੂੰ ਹਿੰਦੂ ਭਾਈਚਾਰੇ ਦੀਆਂ ਵੋਟਾਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਪੈ ਸਕਦੀਆਂ ਹਨ। ਇਹ ਵੀ ਗੱਲ ਨਿਕਲ ਕੇ ਬਾਹਰ ਆਈ ਆ ਰਹੀ ਹੈ ਕਿ ਸ਼ਾਇਦ ਰਵਨੀਤ ਬਿੱਟੂ ਦੇ ਧਰਮ ਪਤਨੀ ਨੂੰ ਟਿਕਟ ਦਿੱਤੀ ਜਾਵੇ ਜਾਂ ਫਿਰ ਪੰਜਾਬੀ ਅਦਾਕਾਰ ਨੇ ਹੋਬੀ ਧਾਲੀਵਾਲ, ਉਹਨਾਂ ਨੂੰ ਸ਼ਾਇਦ ਟਿਕਟ ਉੱਥੋਂ ਮਿਲੇ। ਕਿਤੇ ਨਾ ਕਿਤੇ ਇਹ ਵੀ ਗੱਲ ਨਿਕਲ ਕੇ ਬਾਹਰ ਆ ਰਹੀ ਸੀ ਕਿ ਜਿਹੜੇ ਅਮਰਿੰਦਰ ਕੈਪਟਨ ਅਮਰਿੰਦਰ ਸਿੰਘ ਨੇ, ਉਹਨਾਂ ਨੂੰ ਉੱਥੋਂ ਖਿਲਾਰਿਆ ਜਾਵੇਗਾ, ਭਾਵੇਂ ਉਹਨਾਂ ਦਾ ਲੁਧਿਆਣਾ ਪੱਛਮੀ ਇਲਾਕੇ ਨਾਲ ਕੋਈ ਲੈਣ ਦੇਣ ਨਹੀਂ ਹੈ, ਲੇਕਿਨ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਸੀ। ਜਿਹੜੀ ਕਾਂਟੇ ਦੀ ਟੱਕਰ ਹੋ ਰਹੀ ਹੈ ਤਿੰਨਾਂ ਪਾਰਟੀਆਂ ਦੇ ਵਿੱਚ, ਹਜੇ ਤੱਕ ਉਮੀਦਵਾਰ ਨਹੀਂ ਦਿੱਤਾ ਜਿੱਥੇ ਜਨਤਾ ਭਾਰਤੀ ਜਨਤਾ ਪਾਰਟੀ ਨੇ, ਉੱਥੇ Congress, ਸ਼੍ਰੋਮਣੀ Akali Dal ਤੇ ਆਮ ਆਦਮੀ ਪਾਰਟੀ ਆਪਣੇ ਆਪਣੇ ਜੋ ਹੈ ਲੋਕਾਂ ਦੇ ਵਿੱਚ ਵਿਚਰਦੇ ਸਾਹਮਣੇ ਆ ਰਹੇ ਹਨ। ਜਿਹੜਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਭੰਡੀ ਵੀ ਪਿਛਲੇ ਦਿਨੀ ਬਹੁਤ ਹੋਈ ਹੈ, ਕਿਉਂਕਿ ਸਤਾਈ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਕਾਰਨ ਮੌਤ ਵੀ ਹੋ ਗਈ ਸੀ ਤੇ ਉਸ ਨੂੰ ਵੀ ਲੋਕ ਲੈ ਕੇ ਕਾਫੀ ਭੜਕੇ ਹੋਏ ਹਨ। ਤੇ ਅਰਵਿੰਦ ਕੇਜਰੀਵਾਲ ਨੇ ਇਹ ਗੱਲ ਕਹੀ ਹੈ ਕਿ ਜੇ ਇੱਥੋਂ ਸੁਨੀਲ ਅਰੋੜਾ ਜਿੱਤ ਪ੍ਰਾਪਤ ਕਰਦੇ ਹਨ ਤਾਂ ਮੈਂ ਮੈਂਬਰ ਆਫ ਪਾਰਲੀਮੈਂਟ the seat ਮੈਂ ਲਵਾਂਗਾ ਤੇ ਇਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰੇਗਾ। ਇਹ ਦਿੱਲੀ ਦੇ ਵਿੱਚ ਜੋ ਕੋਠੀਆਂ ਨੇ ਜਾਂ ਜੋ ਦਿੱਲੀ ਦਾ ਪੈਸਾ ਹੈ, ਉਹਨੂੰ ਸ਼ਾਇਦ ਇਹ ਹੜੱਪਣਾ ਚਾਹੁੰਦੇ ਹਨ ਤੇ ਕਿਤੇ ਨਾ ਕਿਤੇ ਇਹ ਹੁਣ ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਕੋਠੀ ਲੈਣਾ ਕੋਠੀ ਲੈਣ ਬਾਰੇ ਗੱਲ ਚੱਲ ਰਹੀ ਹੈ ਤੇ ਕਿਉਂਕਿ ਇਹ ਪੰਜਾਬ ਦੇ ਪੈਸਿਆਂ ਤੇ ਆਪਣਾ ਰਾਜ ਕਰਨਾ ਚਾਹੁੰਦੇ ਨੇ, ਪੰਜਾਬ ਦੇ ਪੈਸਿਆਂ ਦੀਆਂ ਗੱਡੀਆਂ ਤੇ ਘੁੰਮਣਾ ਚਾਹੁੰਦੇ ਨੇ, ਕਿਉਂਕਿ ਇਹ ਦਿੱਲੀ ਤੋਂ ਨਕਾਰੇ ਹੋਏ ਲੋਕ ਨੇ। ਹੁਣ ਅੱਗੇ ਗੱਲ ਇਹ ਆ ਰਹੀ ਕਿ ਜਿਹੜੇ ਜਿਹੜੇ Congress ਦੇ ਭਾਰਤ ਭੂਸ਼ਣ ਆਸ਼ੂ ਨੇ, ਉਹ ਦੋ ਵਾਰ ਲਗਾਤਾਰ ਉੱਥੋਂ ਦੇ ਮੈਂਬਰ ਰਹਿ ਚੁੱਕੇ ਨੇ, ਉੱਥੋਂ ਦੀ ਜਿੱਤ ਪ੍ਰਾਪਤ ਕਰ ਚੁੱਕੇ ਨੇ ਤੇ ਲੋਕ ਉਹਨਾਂ ਨੂੰ ਵੀ ਕਾਫੀ ਪਸੰਦ ਕਰਦੇ ਹਨ। ਤੇ ਜਿੱਥੇ ਕਿ ਸ਼੍ਰੋਮਣੀ Akali Dal ਦੇ ਪਰ ਉਪਕਾਰ ਨੇ ਜੋ ਮਤਲਬ ਐਡਵੋਕੇਟ ਪਰ ਉਪਕਾਰ ਜੋ ਉੱਥੋਂ ਦੇ ਉਮੀਦਵਾਰ ਖੜੇ ਨੇ ਸ਼੍ਰੋਮਣੀ Akali Dal ਵੱਲੋਂ, ਤਾਂ ਦੋ ਤਿੰਨ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਵੀ ਉਹਨਾਂ ਦੇ ਹੱਕ ਦੇ ਵਿੱਚ ਚੋਣਾਂ ਦੇ ਵਿੱਚ ਵੋਟਾਂ ਲੈਂਦੇ ਨਜ਼ਰ ਆਉਣਗੇ। ਤਾਂ ਦੇਖੋ ਇਹ ਜੋ ਜਿੱਤ ਦੀ ਗੱਲ ਚੱਲੀ ਹੈ, ਇਹ ਹੁਣ ਕਿਹਦੀ ਝੋਲੀ ਪੈਂਦੀ ਹੈ, ਕਿਉਂਕਿ ਪਾਰਟੀਆਂ ਤਿੰਨੋਂ ਹੀ ਕਿਤੇ ਨਾ ਕਿਤੇ ਸਟਰੋਂਗ ਨੇ। ਤੇ ਜੇ ਗੱਲ ਕਰ ਲਈਏ ਤਾਂ ਭਾਰਤ ਭੂਸ਼ਣ ਪਹਿਲਾਂ ਵੀ ਉੱਥੋਂ ਲਗਾਤਾਰ ਜਿੱਤ ਪ੍ਰਾਪਤ ਕਰਦੇ ਆਏ ਨੇ। ਇਹ ਆਉਣ ਵਾਲੀਆਂ ਜੋ ਇਹਦਾ ਰਿਜ਼ਲਟ ਆਏਗਾ ਉਸ ਵਿੱਚ ਹੀ ਆਪਾਂ ਨੂੰ ਪਤਾ ਚੱਲੇਗਾ। ਬਾਕੀ ਦੇਖਦੇ ਹਾਂ ਜੇ ਇਸ ਤੋਂ ਬਾਅਦ ਕੋਈ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ। ਧੰਨਵਾਦ।